Laadli (ਭਾਗ ਪੰਦਰਾਂ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਫਿਰ ਆਪਾਂ ਅੱਜ ਦਾ ਭਾਗ। ਗੁਰਭੇਜ ਤੇ ਕਰਨੈਲ ਦੇ ਜਾਣ ਮਗਰੋਂ ਸੰਤੋਖੀ ਨੂੰ ਇਹੀ ਲੱਗ ਰਿਹਾ ਸੀ ਕਿ ਕਿਸੇ ਪਾਸਿਓਂ ਭਿਣਕ ਪੈ ਗਈ ਹੋਣੀ ਆ ਗੁਰਭੇਜ ਵੀਰ ਨੂੰ, ਤਾਂ ਕਰਕੇ ਉਹ ਟਾਲ ਮਟੋਲ ਕਰ ਗਿਆ। ਕਿਤੇ ਆਪ ਹੀ ਤਾਂ ਸੁਰਿੰਦਰ ਨੂੰ ਮਨਾ ਤਾਂ ਨਹੀਂ ਕਰ ਦਿੱਤਾ ਕਿ ਵਾਪਸ ਨਾ ਆਈਂ, ਕਿਤੇ ਗੁੱਡੀ ਦੇ ਨਾਲ ਨਾਲ ਬਿੰਦਰੋ ਦਾ ਵੀ ਰਿਸ਼ਤਾ, ਹਾਏ ਕੀ ਬਣੂਗਾ? ਬੜੇ ਹੀ ਸਵਾਲਾਂ ਨੇ ਸੰਤੋਖੀ ਨੂੰ ਘੇਰ ਰੱਖਿਆ ਸੀ। ਮਲਕੀਤ ਨਾਲ ਹਲਕੀ ਜਿਹੀ ਗੱਲ ਵੀ ਕੀਤੀ, ਪਰ ਉਹਨੇ ਵੀ ਕੁਝ ਨਹੀਂ ਕਿਹਾ। ਆਂਢ ਗੁਆਂਢ 'ਚ ਵੀ ਬਿੰਦਰੋ ਦੀ ਰੋਕ ਦੀ ਗੱਲ ਪਤਾ ਲੱਗ ਗਈ ਸੀ ਤੇ ਸਭ ਨੂੰ ਪਤਾ ਸੀ ਕਿ ਗੁੱਡੀ ਵੀ ਹੁਣ ਦੋ ਮਹੀਨਿਆਂ ਤੋਂ ਇੱਥੇ ਹੀ ਆ, ਗਈ ਨਹੀਂ। ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਛੱਡ ਛੜਈਏ ਦੀ ਗੱਲ ਹੋ ਰਹੀ ਆ। ਸੰਤੋਖੀ ਤਿੰਨਾਂ ਕੁੜੀਆਂ ਨੂੰ ਦੇਖ ਕੇ ਝੁਰ ਰਹੀ ਸੀ ਕਿ ਪਤਾ ਨਹੀਂ ਕੀ ਬਣਨਾ, ਕਿਉਂ ਹੌਲੀ ਹੌਲੀ ਕਿਉਂਕਿ ਹੌਲੀ ਹੌਲੀ ਆਂਢ ਗੁਆਂਢ ਪੁੱਛੂ ਤੇ ਕੀ ਜਵਾਬ ਦਊਂਗੀ ਮੈਂ ਉਹਨਾਂ ਨੂੰ। ਦੋ ਕੁ ਦਿਨ ਮਗਰੋਂ ਫੇਰ ਕਰਨੈਲ ਆਇਆ। ਉਹਨੇ ਮਲਕੀਤ ਨਾਲ ਗੁੱਡੀ ਬਾਰੇ ਗੱਲ ਕੀਤੀ ਕਿ ਵੀਰ ਸਭ ਠੀਕ ਆ, ਗੁੱਡੀ ਦਾ ਚਿਹਰਾ ਮੁਰਝਾਇਆ ਜਿਹਾ ਲੱਗਦਾ। ਮੈਂ ਉੱਦਣ ਵੀ ਜਦੋਂ ਗੁਰਭੇਜ ਨਾਲ ਆਇਆ ਸੀ ਮੈਨੂੰ ਠੀਕ ਜਿਹਾ ਨਹੀਂ ਲੱਗਿਆ ਕੁਛ, ਕੀ ਗੱਲ ਆ? ਫਿਰ ਮਲਕੀਤ ਨੇ ਸਹੁਰਿਆਂ ਵਾਲੀ ਸਾਰੀ ਗੱਲ ਦੱਸੀ ਕਰਨੈਲ ਨੂੰ। ਕਰਨੈਲ ਨੂੰ ਸੁਣ ਕੇ ਬਹੁਤ ਧੱਕਾ ਤੇ ਦੁੱਖ ਲੱਗਾ ਤੇ ਮਲਕੀਤ ਨੂੰ ਵਿਸ਼ਵਾਸ ਦਿਵਾਇਆ ਕਿ ਗੁਰਪੀ ਗੁਰਭੇਜ ਵੀਰ ਬਹੁਤ ਚੰਗਾ, ਬਹੁਤ ਚੰਗਾ ਘਰ ਪਰਿਵਾਰ ਆ, ਬਿੰਦਰੋ ਤੇਰੀ ਸੌਖੀ ਰਹੂਗੀ। ਹੁਣ ਦੇਖਦੇ ਦੇਖਦੇ ਦੋ ਮਹੀਨੇ ਨਿਕਲ ਗਏ। ਜਿਵੇਂ ਸੰਤੋਖੀ ਮਾੜਾ ਮੋਟਾ ਬਾਹਰ ਜਾਂਦੀ, ਕਦੇ ਆਪ, ਕਦੇ ਕੱਲੀ ਤੇ ਕਦੇ ਸ਼ਿੰਦਰੋ ਨੂੰ ਲੈ ਕੇ ਜਾਂਦੀ, ਤਾਂ ਕੋਈ ਨਾ ਕੋਈ ਪੁੱਛ ਲੈਂਦਾ, ਗੁੱਡੀ ਨਹੀਂ ਗਈ ਹਲੇ? ਬਿੰਦਰੋ ਦਾ ਵਿਆਹ ਕਦੋਂ ਕਰਨਾ? ਸ਼ਿੰਦਰੋ ਲਈ ਦੇਖਿਆ ਕੋਈ ਰਿਸ਼ਤਾ? ਸੰਤੋਖੀ ਨੂੰ ਕਦੇ-ਕਦੇ ਕੋਈ ਗੱਲ ਨਾ ਸੁੱਝਦੀ। ਹੁਣ ਸੰਤੋਖੀ ਥੋੜ੍ਹੀ ਬਿਮਾਰ ਰਹਿਣ ਲੱਗੀ, ਕਿਸੇ ਨਾਲ ਗੱਲ ਨਾ ਕਰਦੀ, ਅੰਦਰਗਤੀ ਜਿਵੇਂ ਕੋਈ ਰੋਗ ਚੱਲ ਰਿਹਾ ਸੀ ਉਹਨੂੰ। ਜਿਵੇਂ ਜਿਵੇਂ ਸਮਾਂ ਨਿਕਲ ਰਿਹਾ ਸੀ, ਉਹਨੂੰ ਲੱਗਣ ਲੱਗਾ ਕਿ ਗੁਰਭੇਜ ਵੀਰ ਸੱਚਮੁੱਚ ਟਾਲ ਮਟੋਲ ਕਰ ਗਿਆ, ਨਹੀਂ ਤਾਂ ਹੁਣ ਨੂੰ ਸੁਰਿੰਦਰ ਨੇ ਬਾਹਰੋਂ ਆ ਜਾਣਾ ਸੀ। ਬਿੰਦਰੋ ਦਾ ਵੀ ਮੈਂ ਅੱਖਾਂ ਬੰਦ ਕਰਕੇ ਰਿਸ਼ਤਾ ਕਰ ਦਿੱਤਾ, ਪਤਾ ਨਹੀਂ ਮੇਰੀਆਂ ਧੀਆਂ ਦਾ ਕੀ ਬਣਨਾ। ਨਿੱਤ ਦੇ ਮਨ 'ਚ ਪਏ ਸਵਾਲਾਂ ਨੇ ਸੰਤੋਖੀ ਨੂੰ ਬਹੁਤ ਪਰੇਸ਼ਾਨ ਕਰਨ ਦਿੱਤਾ। ਹਾਲਾਤ ਖਰਾਬ ਹਾਲਤ ਸੰਤੋਖੀ ਦੀ ਬਹੁਤ ਖਰਾਬ ਹੋ ਗਈ ਮਾਨਸਿਕ ਪਰੇਸ਼ਾਨੀ ਨਾਲ। ਜਦੋਂ ਵੀ ਮਲਕੀਤ ਪੁੱਛਦਾ ਕਿ ਕੀ ਗੱਲ ਆ, ਸੰਤੋਖੀ ਕੁਝ ਨਾ ਬੋਲਦੀ। ਕੁੜੀਆਂ ਵੀ ਮਾਂ ਨੂੰ ਵੇਖ ਕੇ ਝੁਰਦੀਆਂ ਰਹਿੰਦੀਆਂ। ਫਿਰ ਇੱਕ ਦਿਨ ਗੁੱਡੀ ਰੋਣ ਲੱਗੀ ਮਾਂ ਨੂੰ ਦੇਖ ਕੇ ਤੇ ਪੁੱਛਣ ਲੱਗੀ ਕਿ ਮੇਰੇ ਕਰਕੇ ਪਰੇਸ਼ਾਨੀ ਆ ਕੋਈ? ਸੰਤੋਖੀ ਕੁਝ ਨਹੀਂ ਬੋਲੀ। ਹੁਣ ਹਰ ਕੋਈ ਜ਼ੋਰ ਲਾਉਂਦਾ, ਪੁੱਛਦਾ ਸੰਤੋਖੀ ਨੂੰ ਕੀ ਹੋਇਆ, ਪਰ ਸੰਤੋਖੀ ਕੁਝ ਨਾ ਬੋਲਦੀ। ਮਲਕੀਤ ਨੇ ਘਰੋਂ ਦੇਸੀ ਦਵਾਈ ਵੀ ਬਣਾ ਕੇ ਦਿੱਤੀ, ਪਰ ਮਲਕੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਸੰਤੋਖੀ ਧੀਆਂ ਦਾ ਗਮ ਲੈ ਬੈਠੀ ਹੈ।
ਹੁਣ ਬਿੰਦਰੇ ਦੇ ਰਿਸ਼ ਬਿੰਦਰੋ ਦੇ ਰਿਸ਼ਤੇ ਨੂੰ ਛੇ ਮਹੀਨੇ ਹੋ ਗਏ। ਗੁੱਡੀ ਦਾ ਛੱਡ ਛਡਈਆ ਵੀ ਹੋ ਗਿਆ। ਰਿਸ਼ਤੇਦਾਰਾਂ ਨੂੰ ਤੇ ਆਂਢ ਗੁਆਂਢ ਨੂੰ ਪਤਾ ਲੱਗ ਗਿਆ ਸੀ। ਕੋਈ ਨਾ ਕੋਈ ਆਂਢਣ ਗੁਆਂਢਣ ਹਾਲ ਚਾਲ ਪੁੱਛਣ ਆਨੇ ਬਹਾਨੇ ਸੂਹਾਂ ਲੈਣ ਆ ਜਾਂਦੀ। ਸੰਤੋਖੀ ਬੈਠ ਕੇ ਗੱਲਬਾਤ ਸੁਣ ਤਾਂ ਲੈਂਦੀ, ਪਰ ਉਹਨਾਂ ਦੇ ਗਿਆਂ ਮਗਰੋਂ ਰੋਣ ਲੱਗਦੀ। ਕੋਈ ਨਾ ਕੋਈ ਨਾ ਗੁਆਂਢਣ ਕਹਿ ਜਾ ਕਹਿ ਦਿੰਦੀ, ਪਰ ਫਿਰ ਵੀ ਵਿੱਚੇ ਕੋਈ ਗੁਆਂਢਣ ਕਹਿ ਦਿੰਦੀ ਕਿ ਬੰਦਾ ਦੇਖ ਕੇ ਰਿਸ਼ਤਾ ਕਰਨਾ ਸੀ, ਦੇਖ ਕੇ ਤੋਰਨੀ ਸੀ ਗੁੱਡੀ, ਹੁਣ ਦੂਜਾ ਕਿੱਥੇ ਦੇਖੇਂਗੀ ਗੁੱਡੀ ਲਈ, ਛਿੰਦਰੋ ਵੀ ਤੋਰਨੀ ਆ ਤੈਂ, ਤੈਨੂੰ ਔਖਾ ਹੋ ਜਾਣਾ। ਇੱਕ ਦੋ ਵਾਰ ਹੁਣ ਮਲਕੀਤ ਨੇ ਆਂਢਣਾ ਗੁਆਂਢਣਾ ਦੇ ਮੂੰਹੋਂ ਸੰਤੋਖੀ ਨਾਲ ਐਸੀਆਂ ਗੱਲਾਂ ਕਰਦੇ ਸੁਣਿਆ। ਸੰਤੋਖੀ ਦੀ ਹਾਲਤ ਤੇ ਬਿਮਾਰੀ ਨੂੰ ਸਮਝਣ ਲੱਗਾ ਕਿ ਉਹਨੂੰ ਗਮ ਲੈ ਗਿਆ ਧੀਆਂ ਦਾ ਤੇ ਕਿਤੇ ਜ਼ਿਆਦਾ ਨਾ ਉਹਦਾ ਦਿੱਕਤ ਵੱਧ ਜਾਵੇ। ਕਦੇ-ਕਦੇ ਮਲਕੀਤ ਆਪ ਹੀ ਆਂਢਣਾ ਗੁਆਂਢਣਾ ਨੂੰ ਮਨ੍ਹਾ ਕਰ ਦਿੰਦਾ ਕਿ ਐਸੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਤਾਂ ਘਰੇ ਨਾ ਆਇਆ ਕਰੋ ਭੈਣ ਜੀ, ਸੰਤੋਖੀ ਦੇਖ ਲਓ ਉਹ ਠੀਕ ਨਹੀਂ ਰਹਿੰਦੀ। ਗੁਰਭੇਜ ਦੀ ਵੀ ਖਬਰਸਾਰ ਨਹੀਂ ਸੀ, ਕਾਫੀ ਸਮੇਂ ਤੋਂ ਆਇਆ ਨਹੀਂ ਸੀ। ਘਰ 'ਚ ਮਾਹੌਲ ਥੋੜ੍ਹਾ ਅਣਸੁਖਾਵਾਂ ਜਿਹਾ ਹੀ ਚੱਲ ਰਿਹਾ ਸੀ। ਹੁਣ ਸੰਤੋਖੀ ਸਾਰਾ ਦਿਨ ਕੋਨੇ 'ਚ ਬੈਠ ਜਾਂਦੀ, ਕਦੇ ਇੱਕ ਪਾਸੇ ਪੈ ਜਾਂਦੀ, ਕਿਸੇ ਨਾਲ ਕੋਈ ਗੱਲ ਨਾ ਕਰਦੀ। ਫਿਰ ਇੱਕ ਦਿਨ ਸੰਤੋਖੀ ਕੋਲ ਬਹਿ ਕੇ ਮਲਕੀਤ ਨੇ ਸਾਰੀ ਗੱਲ ਪੁੱਛੀ, ਪਰ ਸੰਤੋਖੀ ਨੇ ਕੁਝ ਨਾ ਕਿਹਾ। ਫਿਰ ਵੀ ਮਲਕੀਤ ਨੇ ਸਮਝਾਇਆ, ਕਮਲੀਏ ਕਿਉਂ ਚਿੰਤਾ ਕਰਦੀ ਐ, ਤੈਨੂੰ ਦੁੱਖ ਦਿੰਦੀਆਂ ਨੇ ਧੀਆਂ, ਨਹੀਂ ਹੁੰਦੇ ਵਿਆਹ ਕੋਈ ਗੱਲ ਨਹੀਂ, ਆਪਾਂ ਆਪਣੇ ਕੋਲ ਰੱਖ ਲਵਾਂਗੇ ਸਾਰੀ ਜ਼ਿੰਦਗੀ। ਪਰ ਸੰਤੋਖੀ ਮਾਂ ਦੇ ਹਿਸਾਬ ਨਾਲ ਸੋਚ ਰਹੀ ਸੀ। ਮਲਕੀਤ ਉਸ ਚੀਜ਼ ਨੂੰ ਨਹੀਂ ਸਮਝ ਰਿਹਾ ਸੀ। ਸੰਤੋਖੀ ਦੇ ਮਨ 'ਚ ਸੀ ਕਿ ਇੱਕ ਵਾਰ ਗੁਰਭੇਜ ਨੂੰ ਪੁੱਛਿਆ ਜਾਂਦਾ ਕਿ ਸੁਰਿੰਦਰ ਸੁਰਿੰਦਰ ਨੇ ਆਉਣਾ ਜਾਂ ਨਹੀਂ ਆਉਣਾ, ਬਿੰਦਰੋ ਦਾ ਕੀ ਬਣਨਾ। ਮਲਕੀਤ ਵੱਲ ਦੇਖ ਕੇ ਕਈ ਸਵਾਲਾਂ ਨਾਲ ਅੱਖਾਂ ਭਰੀਆਂ ਹੋਈਆਂ ਨਾਲ ਸੰਤੋਖੀ ਉਹਨੂੰ ਸਮਝਾਉਣ ਦਾ ਯਤਨ ਕਰ ਰਹੀ ਸੀ ਕਿ ਮੇਰੀ ਗੱਲ ਨੂੰ ਮਨ ਹੀ ਮਨ ਵਿੱਚ ਪੜ੍ਹ ਲਵੇ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਹੁਣ ਦੇਖਦੇ ਦੇਖਦੇ ਦਸ ਕੁ ਮਹੀਨੇ ਨਿਕਲ ਗਏ। ਮਲਕੀਤ ਦਾ ਮਨ ਵੀ ਕਦੇ ਗੁਰਭੇਜ ਵੱਲ ਜਾਣ ਨੂੰ ਕਰਦਾ, ਕਦੇ ਨਹੀਂ, ਕਿਉਂਕਿ ਉਹਨੂੰ ਵੀ ਲੱਗ ਰਿਹਾ ਸੀ ਕਿ ਗੁਰਭੇਜ ਕਿਤੇ ਬਹਾਨਾ ਬਣਾ ਗਿਆ। ਪਰ ਫਿਰ ਵੀ ਮਨ ਕਠਿਨ ਕੀਤਾ ਹੋਇਆ ਸੀ, ਕੋਈ ਗੱਲ ਨਹੀਂ, ਮੈਂ ਹਾਂ ਆਪਣੀਆਂ ਧੀਆਂ ਲਈ, ਮੈਂ ਨਹੀਂ ਜਾਂਦਾ ਉਹਦੇ ਵੱਲ ਪੁੱਛਣ, ਜੇ ਹੋਊਗਾ ਉਹ ਆਪ ਆ ਜਾਏਗਾ। ਮਨ ਹੀ ਮਨ ਮਲਕੀਤ ਆਪਣੇ ਆਪ ਨੂੰ ਦਿਲਾਸਾ ਦੇ ਦਿੰਦਾ। ਖਰਾਬ ਹਾਲਤ ਸੰਤੋਖੀ ਦੀ ਸੀ। ਮਲਕੀਤ ਨੇ ਖੁਦ ਨੂੰ ਮਨ ਸਮਝਾ ਰੱਖਿਆ ਸੀ। ਗੁੱਡੀ ਨੂੰ ਲੱਗ ਰਿਹਾ ਸੀ ਮੇਰੇ ਕਰਕੇ ਇਹ ਸਭ ਕੁਝ ਹੋਇਆ, ਬਿੰਦਰੋ ਦੀ ਗੱਲ ਅੱਗੇ ਨਹੀਂ ਚੱਲ ਰਹੀ। ਬਿੰਦਰੋ ਸੋਚਦੀ ਸੀ ਮੇਰੇ ਬੋਲਾਂ ਕਰਕੇ ਸਭ ਖਰਾਬ ਹੋਇਆ, ਭੈਣ ਭੈਣ ਨਾਲ ਬੁਰਾ ਹੋਇਆ ਸਿਰਫ ਮੇਰੇ ਹੀ ਬੋਲਾਂ ਕਰਕੇ। ਤੇ ਸ਼ਿੰਦਰੋ ਸਾਰਿਆਂ ਨੂੰ ਦੇਖ ਕੇ ਝੁਰਦੀ ਕਿ ਪਤਾ ਨਹੀਂ ਮੇਰੇ ਘਰ ਦਾ, ਮੇਰੇ ਭੈਣਾਂ ਦਾ, ਮੇਰੇ ਪਰਿਵਾਰ ਦਾ, ਮੇਰੇ ਮਾਪਿਆਂ ਦਾ ਕੀ ਬਣਨਾ, ਕੀ ਲਿਖਿਆ ਸਾਡੀ ਕਿਸਮਤ ਵਿੱਚ ਰੱਬ ਨੇ।
ਤੇ ਫਿਰ ਕਰਦੇ ਕਰਦੇ ਕੁਝ ਦਿਨ ਨਿਕਲੇ ਤੇ ਦੁਸ਼ਹਿਰੇ ਤੋਂ ਦੋ ਦਿਨ ਪਹਿਲਾਂ ਗੁਰਭੇਜ ਤੇ ਉਹਦੀ ਘਰਵਾਲੀ ਤੇ ਬੀਬੀ ਆਈਆਂ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।